ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਦੁਪੱਟੇ ਤੇ ਲੈਸ ਲਾਉਣ ਲੱਗੇ ਆ। ਗੁੰਮ ਸੀਓਨ ਨਾਲ ਲੈਸ ਲਾਵਾਂਗੇ ਤੇ ਉੱਪਰ ਆਪਾਂ ਇਹ ਲੈਸ ਨਾਲ ਦੀ ਰੀਲ ਪਾਵਾਂਗੇ ਤੇ ਨੀਚੇ ਆਪਾਂ ਇਹਦੀ ਫਿਰਕੀ ਦੁਪੱਟੇ ਨਾਲ ਦੀ ਭਰਾਂਗੇ। ਮੇਰੀ ਵੀਡੀਓ ਪੂਰੀ ਵੀ ਦੇਖਣੀ ਤੇ ਸਾਰੇ ਕਾਰਨਰ ਤੁਹਾਨੂੰ ਚੰਗੀ ਤਰ੍ਹਾਂ ਦੱਸਾਂਗੇ ਕਿਸ ਤਰ੍ਹਾਂ ਆਪਾਂ ਫੋਲਡ ਕਰਨਾ। ਤੇ ਹੁਣ ਆਪਣੇ ਕੋਲ ਇਹ ਹੈ ਲੈਸ, ਇਹਦੇ ਮੂਹਰੇ ਇਸ ਤਰ੍ਹਾਂ ਸਰਾਈਆਂ ਲੱਗੀਆਂ ਹੋਈਆਂ, ਤਾਂ ਕਰਕੇ ਆਪਾਂ ਇੱਕ ਪੈਰ ਪਾਵਾਂਗੇ। ਤੇ ਜੇਕਰ ਸਰਾਈ ਨਾ ਹੁੰਦੀ ਫਿਰ ਆਪਾਂ ਡਬਲ ਪੈਰ ਨਾਲ ਹੀ ਲੈਸ ਲਾ ਲੈਣੀ ਸੀ। ਹੁਣ ਆਪਾਂ ਇਸ ਦਾ ਪੈਰ ਚੇਂਜ ਕਰਕੇ ਸਿੰਗਲ ਪੈਰ ਪਾਵਾਂਗੇ। ਇਹ ਆਪਾਂ ਪਰਲੀ ਸਾਈਡ ਦਾ ਪੈਰ ਪਾਇਆ ਕਿਉਂਕਿ ਸਰਾਈਆਂ ਉਰਲੀ ਸਾਈਡ ਹੈ, ਤਾਂ ਕਰਕੇ ਆਪਾਂ ਇਸ ਤਰ੍ਹਾਂ ਰੱਖਾਂਗੇ ਇਹਨੂੰ। ਇਹਦੇ ਵਿੱਚ ਆਪਾਂ ਇਸ ਤਰ੍ਹਾਂ ਇੰਨਾ ਇੰਨਾ ਵਿੱਚ ਦੇਵਾਂਗੇ ਕੰਨੀ। ਹੁਣ ਆਪਾਂ ਇਹਦੇ ਨਾਲ ਨਾਲ ਦੀ ਉਰਲੀ ਸਾਈਡ ਸੀਨ ਲਾਉਣੀ ਪਹਿਲਾਂ, ਸਰਾਈਆਂ ਦੇ ਨਾਲ ਨਾਲ ਦੀ। ਇਹ ਆਪਾਂ ਪੁੱਠੇ ਪਾਸੇ ਲੈਸ ਰੱਖ ਕੇ ਦੁਪੱਟੇ ਦੇ ਲਾਉਣੀ ਹੈ। ਪਲੇਨ ਦੁਪੱਟੇ 'ਤੇ ਤਾਂ ਜਿਹੜੀ ਮਰਜ਼ੀ ਸਾਈਡ ਰੱਖ ਲਈਏ, ਪਰ ਵਰਕ ਵਾਲਾ ਦੁਪੱਟਾ ਪਲੇਨ 'ਤੇ ਲਾਉਣੀ ਹੈ। ਇਸ ਤਰ੍ਹਾਂ ਆਪਾਂ ਸਿੱਧੇ ਪਾਸੇ ਆ ਜਾਊਗੀ। ਇਸੇ ਤਰ੍ਹਾਂ ਆਪਾਂ ਪੁੱਠੇ ਪਾਸੇ ਸਾਰੀ ਲੈਸ ਲਗਾਉਣੀ ਹੈ ਸਰਾਈਆਂ ਦੇ ਬਿਲਕੁਲ ਨਾਲ ਨਾਲ ਦੀ। ਹੁਣ ਆਪਾਂ ਕੋਰਨਰ 'ਤੇ ਆ ਗਏ। ਕੋਰਨਰ ਤੋਂ ਆਪਾਂ ਇਸ ਤਰ੍ਹਾਂ ਇਹਨੂੰ ਸਿੱਧਾ ਕੱਢ ਕੇ ਚੰਗੀ ਤਰ੍ਹਾਂ ਤੁਹਾਨੂੰ ਦਿਖਾਵਾਂ। ਇਹਦਾ ਆਪਾਂ ਜਦੋਂ ਕੋਰਨਰ ਮੋੜਨਾ ਹੈ ਉਦੋਂ ਪੂਰਾ ਖਿਆਲ ਰੱਖ ਕੇ, ਬਹੁਤ ਹੀ ਸੌਖਾ ਹੈ, ਈਜ਼ੀ ਹੈ, ਪਰ ਆਪਾਂ ਨੂੰ ਕਈ ਵਾਰ ਪਤਾ ਨਹੀਂ ਹੁੰਦਾ। ਇਸ ਤਰ੍ਹਾਂ ਆਪਾਂ ਇਹਦਾ ਕੱਢ ਲੈਣਾ ਵਿੱਚੋਂ, ਪੈਰ ਹੇਠੋਂ ਕੱਢ ਕੇ ਇਹਨੂੰ ਇਸ ਤਰ੍ਹਾਂ ਕਰ ਲੈਣਾ। ਉਹ ਆਪਾਂ ਲੈਸ ਸਿੱਧੇ ਪਾਸੇ ਨੂੰ ਕਰ ਦੇਣੀ ਫੋਲਡ। ਇਸ ਨੂੰ ਆਪਾਂ ਉੱਪਰ ਦੀ ਜਿੰਨਾ ਆਪਾਂ ਫੋਲਡ ਕਰਨਾ ਇਸ ਤਰ੍ਹਾਂ ਰੱਖ ਕੇ ਸਿਲਾਈ ਲਾ ਲੈਣੀ ਹੈ। ਸਿਲਾਈ ਉੱਥੇ ਹੀ ਲਾਉਣੀ ਹੈ ਜਿਸ ਤਰ੍ਹਾਂ ਆਪਾਂ ਸਰਾਈਆਂ ਦੇ ਨਾਲ ਨਾਲ ਦੀ ਲਿਆਉਣੀ ਹੈ। ਤੇ ਕੱਪੜਾ ਆਪਾਂ ਲੈਸ ਤੋਂ ਬਾਹਰ ਨਹੀਂ ਨਿਕਲਣ ਦੇਣਾ ਪਰਲੀ ਸਾਈਡ, ਉਸ ਹਿਸਾਬ ਨਾਲ ਲਾਉਣਾ। ਇਸ ਤਰ੍ਹਾਂ ਆਊਗੀ। ਜਿਹੜਾ ਆਪਣਾ ਕੱਪੜਾ ਜੇ ਕੋਈ ਲੂੰ ਵਗੈਰਾ ਉਹ ਆਪਾਂ ਕਟਿੰਗ ਕਰ ਲੈਣੀ ਹੈ ਪਹਿਲਾਂ, ਤਾਂ ਕਰਕੇ ਸਿੱਧੇ ਪਾਸੇ ਆਪਣੇ ਇਹ ਲੂੰ ਵਗੈਰਾ ਨਾ ਆਉਣ। ਇਸ ਤਰ੍ਹਾਂ ਆਪਾਂ ਰੱਖ ਕੇ ਇਸ ਨੂੰ ਖਿੱਚਣਾ ਨਹੀਂਗਾ ਜ਼ਿਆਦਾ। ਇਸ ਤਰ੍ਹਾਂ ਬਣੂਗੀ ਇਹ। ਇਸ ਤਰ੍ਹਾਂ ਰੱਖ ਕੇ ਇੱਦਾਂ ਲੱਗ ਜਾਣੀ ਹੈ। ਹੁਣ ਆਪਾਂ ਇਹਨੂੰ ਜਿਹੜਾ ਪਾਸਾ ਇਹਦਾ ਕੰਨੀ ਵਾਲਾ ਉਹ ਤਾਂ ਆਪਾਂ ਜਿੱਦਾਂ ਮਰਜ਼ੀ ਰੱਖ ਲਈਏ, ਪਰ ਪਣੇ ਲੋਟ ਆਪਾਂ ਇਸ ਕੱਪੜੇ ਨੂੰ ਖਿੱਚਣਾ ਨਹੀਂ ਹੁੰਦਾ ਦੁਪੱਟੇ ਨੂੰ, ਨਹੀਂ ਤਾਂ ਢਿੱਲੀ ਲੈਸ ਲੱਗ ਜਾਂਦੀ ਹੈ। ਹੁਣ ਆਪਾਂ ਸਾਰੀ ਲੈਸ ਇਸ ਤਰ੍ਹਾਂ ਸਿੰਗਲ ਪੈ ਲਾ ਲਈ ਹੈ। ਇਹਨੂੰ ਇਸ ਤਰ੍ਹਾਂ ਰੱਖ ਕੇ ਇੱਦਾਂ ਲਾਵਾਂਗੇ। ਇੱਥੋਂ ਆਪਾਂ ਕੱਟ ਕਰ ਦਾਂਗੇ। ਹਰੇਕ ਕੋਰਨਰ 'ਤੇ ਆਪਾਂ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਇਸ ਨੂੰ ਸਿੱਧੇ ਪਾਸੇ ਨੂੰ ਫੋਲਡ ਕਰਕੇ ਇੱਦਾਂ ਲੈਸ ਕੋਰਨਰ ਤੋਂ ਲਾਉਣੀ ਹੈ। ਹੁਣ ਆਪਾਂ ਇਹਨੂੰ ਸਿੱਧਾ ਪਾਸਾ ਰੱਖ ਲਿਆ। ਹੁਣ ਆਪਾਂ ਇਹਦੀ ਡਬਲ ਸੀਨ ਲਾਵਾਂਗੇ।
ਡਬਲ ਸੀਨ ਜਿਹੜੀ ਲਗਾਉਣੀ ਹੈ, ਉਹ ਬਿਲਕੁਲ ਆਪਾਂ ਅਗਲੀ ਸਾਈਡ ਨਾਲ ਨਾਲ ਦੀ ਲਗਾਵਾਂਗੇ ਤੇ ਬਹੁਤ ਹੀ ਵਧੀਆ ਫਿਨਿਸ਼ਿੰਗ ਨਾਲ ਲੱਗਦੀ ਹੈ। ਆ ਦੇਖੋ, ਆਪਾਂ ਕੋਰਨਰ ਤੋਂ ਇਸ ਤਰ੍ਹਾਂ ਲਗਾਉਣੀ ਹੈ। ਆ ਦੇਖੋ, ਪਹਿਲਾਂ ਆਪਾਂ ਇਸ ਤਰ੍ਹਾਂ ਲਗਾਈ ਸੀ, ਇਹਨੂੰ ਇਸ ਤਰ੍ਹਾਂ ਰੱਖ ਕੇ ਇੱਧਰ ਸਿੱਧੇ ਪਾਸੇ ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ। ਕੋਈ ਵੀ ਆਪਾਂ ਨੂੰ ਕੰਨੀ ਨਹੀਂ ਦਿਸੂਗੀ, ਨਾ ਕੋਈ ਮਤਲਬ ਲੂੰ ਨਿਕਲਣ ਲੱਗ ਜਾਂਦੇ, ਨਹੀਂ ਕੋਈ ਨਹੀਂ, ਨਾ ਪਹਿਲਾਂ ਸਿਉਣ ਮਾਰਨ ਦੀ ਲੋੜ ਆਪਾਂ ਨੂੰ, ਨਹੀਂ ਆਪਾਂ ਨੂੰ ਲੜਾਂ 'ਤੇ ਸਿਲਾਈ ਲਾਉਣੀ ਪੈਂਦੀ ਹੈ ਜੇ ਆਪਾਂ ਸਿੰਪਲ ਲੈਸ ਲਗਾਉਂਦੇ ਹਾਂ। ਪਰ ਇਹ ਬਹੁਤ ਹੀ ਈਜ਼ੀ ਹੈ।
ਪਲੀਜ਼ ਮੇਰੀ ਵੀਡੀਓ ਨੂੰ
ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਧੰਨਵਾਦ।